Punjab ਤੇ ਦੇਸ਼ ਦੁਨੀਆ ਦੀਆਂ ਖਬਰਾਂ ਦੇ ਨਾਲ ਜੁੜੇ ਹੋਏ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ। ਬਹੁਤ ਸਾਰੀਆਂ ਖਬਰਾਂ ਨੇ ਤੇ ਉਹਨਾਂ ਖਬਰਾਂ ਦੇ ਵਿੱਚੋਂ Punjab ਦੀ ਸਭ ਤੋਂ ਵੱਡੀ ਤਾਜ਼ਾ ਖਬਰ ਇਹ ਹੈ ਕਿ ਸੁਖਦੇਵ ਸਿੰਘ ਢੀਂਡਸਾ, ਜਿਹੜੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਸਰਪ੍ਰਸਤ ਨੇ, ਉਹਨਾਂ ਨੂੰ ਵੀ ਪਾਰਟੀ ਦੇ ਵਿੱਚੋਂ ਕੱਢ ਦਿੱਤਾ ਗਿਆ, ਯਾਨੀ ਕਿ ਸ਼੍ਰੋਮਣੀ ਅਕਾਲੀ ਦਲ ਦੇ ਵਿੱਚੋਂ ਸੁਖਦੇਵ ਸਿੰਘ ਢੀਂਡਸਾ ਨੂੰ ਵੀ ਬਾਹਰ ਦਾ ਰਸਤਾ ਦਿਖਾ ਦਿੱਤਾ ਗਿਆ। ਇਹ ਸਭ ਕੁਝ ਉਦੋਂ ਕੀਤਾ ਗਿਆ ਜਦੋਂ ਸੁਖਦੇਵ ਸਿੰਘ ਢੀਂਡਸਾ ਦੇ ਵੱਲੋਂ ਪਾਰਟੀ ਦੇ ਵਿੱਚੋਂ ਕੱਢੇ ਗਏ ਅੱਠ ਆਗੂਆਂ ਦੇ ਹੱਕ ਦੇ ਵਿੱਚ ਸਟੈਂਡ ਲਿਆ ਗਿਆ ਸੀ, ਕਿਉਂਕਿ ਲੰਘੇ ਦਿਨੀਂ ਬੀਬੀ ਜਗੀਰ ਕੌਰ, ਪ੍ਰੇਮ ਸਿੰਘ ਚੰਦੂਮਾਜਰਾ, ਪਰਮਿੰਦਰ ਸਿੰਘ ਢੀਂਡਸਾ, ਸਿਕੰਦਰ ਸਿੰਘ ਮਲੂਕਾ, ਚਰਨਜੀਤ ਸਿੰਘ ਬਰਾੜ, ਸੁਰਿੰਦਰ ਸਿੰਘ ਠੇਕੇਦਾਰ ਤੇ ਕਈ ਹੋਰ ਅਕਾਲੀ ਆਗੂਆਂ ਨੂੰ ਸ਼੍ਰੋਮਣੀ ਅਕਾਲੀ ਦਲ ਦੀ ਅਨੁਸ਼ਾਸਨੀ ਕਮੇਟੀ ਦੇ ਵੱਲੋਂ ਪਾਰਟੀ ਵਿਰੋਧੀ ਗਤੀਵਿਧੀਆਂ ਕਰਨ ਦੇ ਕਰਕੇ ਬਾਹਰ ਦਾ ਰਸਤਾ ਦਿਖਾਇਆ ਗਿਆ ਸੀ। ਤੇ ਇਸ ਤੋਂ ਬਾਅਦ ਸੁਖਦੇਵ ਸਿੰਘ ਢੀਂਡਸਾ ਨੇ ਇਹ ਗੱਲ ਕਹੀ ਸੀ ਕਿ ਮੈਂ ਪਾਰਟੀ ਦਾ ਸਰਪ੍ਰਸਤ ਹਾਂ ਤੇ ਪਾਰਟੀ ਦਾ ਸਰਪ੍ਰਸਤ ਹੋਣ ਦੇ ਨਾਤੇ ਮੈਂ ਇਸ ਗੱਲ ਨੂੰ ਬਿਲਕੁਲ ਰੱਦ ਕਰਦਾ ਕਿ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਅੱਠ ਆਗੂ ਪਾਰਟੀ ਚੋਂ ਬਾਹਰ ਕੱਢੇ ਗਏ ਆ। ਉਹਨਾਂ ਨੇ ਇਹ ਗੱਲ ਕਹੀ ਸੀ ਕਿ ਆਉਂਦੇ ਦਿਨਾਂ ਦੇ ਵਿੱਚ ਅਸੀਂ ਪਾਰਟੀ ਦਾ ਜਨਰਲ ਇਜਲਾਸ ਬੁਲਾਵਾਂਗੇ ਤੇ ਉਹਦੇ ਵਿੱਚ ਅਹੁਦੇਦਾਰਾਂ ਦਾ ਨਵੇਂ ਸਿਰੇ ਤੋਂ ਗਠਨ ਕਰਾਂਗੇ। ਉਹਨਾਂ ਦੇ ਕਹਿਣ ਦਾ ਭਾਵ ਇਹ ਸੀ ਕਿ ਪ੍ਰਧਾਨ ਅਸੀਂ ਚੁਣਾਂਗੇ ਤੇ ਨਵਾਂ ਪ੍ਰਧਾਨ ਅਸੀਂ ਜਲਦ ਚੁਣ ਲਵਾਂਗੇ। ਪਰ ਉਹਨਾਂ ਦੇ ਵੱਲੋਂ ਇਹ ਗੱਲ ਕਹਿਣ ਤੋਂ ਲਗਭਗ ਵੀਹ ਘੰਟੇ ਬਾਅਦ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਸੁਖਦੇਵ ਸਿੰਘ ਢੀਂਡਸਾ ਨੂੰ ਪਾਰਟੀ ਦੇ ਵਿੱਚੋਂ ਬਾਹਰ ਕੱਢ ਦਿੱਤਾ ਗਿਆ। ਯਾਨੀ ਕਿ ਹੁਣ ਅੱਠ ਨਹੀਂ, ਹੁਣ ਨੌ ਨੇਤਾ ਹੋ ਗਏ ਨੇ ਜਿਹੜੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਵਿੱਚੋਂ ਕੱਢ ਦਿੱਤੇ ਗਏ ਨੇ। ਤੇ ਸਭ ਤੋਂ ਵੱਡੀ ਗੱਲ ਇਹ ਆ ਕਿ ਮਹੇਸ਼ਇੰਦਰ ਸਿੰਘ, ਜਿਹੜੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਨੇ, ਉਹਨਾਂ ਨੇ ਕਿਹਾ ਕਿ ਸਰਪ੍ਰਸਤ ਸਿਰਫ ਤੇ ਸਿਰਫ ਸਤਿਕਾਰ ਦੇ ਤੌਰ ਦੇ ਉੱਤੇ ਦਿੱਤਾ ਗਿਆ ਅਹੁਦਾ ਹੁੰਦਾ ਹੈ, ਸਰਪ੍ਰਸਤ ਦੇ ਕੋਲੇ ਕੋਈ ਖਾਸ ਅਥਾਰਟੀ ਨਹੀਂ ਹੁੰਦੀ। ਸੁਖਦੇਵ ਸਿੰਘ ਢੀਂਡਸਾ ਕਿਉਂਕਿ ਸੀਨੀਅਰ ਆਗੂਆਂ ਦੇ ਵਿੱਚੋਂ ਇੱਕ ਨੇ, ਇਸ ਕਰਕੇ ਪਾਰਟੀ ਨੇ ਉਹਨਾਂ ਨੂੰ ਮਾਣ ਸਤਿਕਾਰ ਦਿੱਤਾ ਜੇਕਰ ਉਹ ਸਤਿਕਾਰ ਲੈਣਾ ਚਾਹੁੰਦੇ ਹੋਣ ਤਾਂ, ਜਦ ਕਿ ਸਰਪ੍ਰਸਤ ਦੇ ਕੋਲ ਪਾਰਟੀ ਦੇ ਬਾਬਤ ਕੁਝ ਵੀ ਕਰਨ ਨੂੰ ਖਾਸ ਨਹੀਂ ਹੁੰਦਾ। ਉਹਨਾਂ ਨੇ ਕਿਹਾ ਕਿ ਅਸੀਂ ਉਹਨਾਂ ਨੂੰ ਬਣਦਾ ਮਾਣ ਸਤਿਕਾਰ ਦਿੱਤਾ, ਪਰ ਜੇਕਰ ਉਹ ਸਤਿਕਾਰ ਲੈਣਾ ਹੀ ਨਹੀਂ ਚਾਹੁੰਦੇ ਤਾਂ ਇਹ ਸਤਿਕਾਰ ਜ਼ਬਰਦਸਤੀ ਤੌਰ ਦੇ ਉੱਤੇ ਨਹੀਂ ਦਿੱਤਾ ਜਾ ਸਕਦਾ। ਤੇ ਹੁਣ ਸੁਖਦੇਵ ਸਿੰਘ ਢੀਂਡਸਾ ਨੇ ਇਹ ਗੱਲ ਕਹੀ ਹੈ ਕਿ ਜਿਨ੍ਹਾਂ ਨੇ ਪਹਿਲਾਂ ਮੈਨੂੰ ਸਰਪ੍ਰਸਤ ਬਣਾਇਆ ਉਹੀ ਹੁਣ ਕਹਿ ਰਹੇ ਨੇ ਕਿ ਸਰਪ੍ਰਸਤ ਦਾ ਕੰਮ ਕੋਈ ਨਹੀਂ ਹੁੰਦਾ, ਤੇ ਸਰਪ੍ਰਸਤ ਹੁੰਦਾ ਕੌਣ ਹੈ ਕਿ ਜਿਹੜਾ ਕਿ ਇਸ ਤਰੀਕੇ ਦੀ ਕੋਈ ਗਤੀਵਿਧੀ ਉਲੀਕੇ। ਉਹਨਾਂ ਨੇ ਇਹ ਗੱਲ ਕਹੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸੁਧਾਰ ਦੀ ਬਹੁਤ ਵੱਡੇ ਪੱਧਰ ਤੇ ਲੋੜ ਹੈ। ਕੁੱਲ ਮਿਲਾ ਕੇ ਇਹ ਗੱਲ ਕਹਿਣੀ ਬਣਦੀ ਹੈ ਕਿ ਅਕਾਲੀ ਦਲ ਵਿੱਚ ਛਿੜਿਆ ਹੋਇਆ ਕਲੇਸ਼ ਰੁਕਣ ਦਾ ਨਾਂ ਨਹੀਂ ਲੈ ਰਿਹਾ। ਹਰ ਰੋਜ਼ ਇਸ ਮਾਮਲੇ ਦੇ ਵਿੱਚ ਆਉਂਦੀ ਨਵੀਂ ਤੋਂ ਨਵੀਂ ਖਬਰ ਸ਼੍ਰੋਮਣੀ ਅਕਾਲੀ ਦਲ ਦੇ ਬਚੇ ਖੁਚੇ ਕੇਡਰ ਦੇ ਮਨ ਦੇ ਵਿੱਚ ਵੀ ਕਈ ਤਰ੍ਹਾਂ ਦੇ ਸਵਾਲ ਖੜੇ ਕਰਦੀ ਹੈ। ਤੇ ਇਹ ਸਵਾਲ ਇਹੀ ਹੈ ਕਿ ਕੀ ਸ਼੍ਰੋਮਣੀ ਅਕਾਲੀ ਦਲ ਦਾ ਕੁਝ ਬਚ ਸਕੇਗਾ? ਕੀ ਸ਼੍ਰੋਮਣੀ ਅਕਾਲੀ ਦਲ ਬੀਤੇ ਦੇ ਵਿੱਚ ਹੋਏ ਨੁਕਸਾਨ ਤੋਂ ਸਬਕ ਸਿੱਖ ਸਕੇਗਾ? ਸ਼੍ਰੋਮਣੀ ਅਕਾਲੀ ਦਲ ਦਾ ਅਗਲਾ ਪ੍ਰਧਾਨ ਕੌਣ ਹੋਏਗਾ? ਕੀ ਬਗਾਵਤ ਕਰਨ ਵਾਲੇ ਆਗੂਆਂ ਦੇ ਪਿੜ ਪੱਲੇ ਕੁਝ ਪਵੇਗਾ? ਕੀ ਬਗਾਵਤ ਕਰਨ ਵਾਲੇ ਆਗੂ ਬੀਜੇਪੀ ਜਾਂ ਕਿਸੇ ਹੋਰ ਸਿਆਸੀ ਧਿਰ ਦੇ ਇਸ਼ਾਰੇ ਦੇ ਉੱਤੇ ਖੇਡ ਰਹੇ ਨੇ, ਜਾਂ ਫਿਰ ਸੁਖਬੀਰ ਸਿੰਘ ਬਾਦਲ ਦੀਆਂ ਪਾਰਟੀ ਵਿਰੋਧੀ ਗਤੀਵਿਧੀਆਂ ਜੋ ਕਿ ਉਹ ਪਾਰਟੀ ਦਾ ਪ੍ਰਧਾਨ ਹੋਣ ਦੇ ਨਾਤੇ ਆਪੇ ਹੀ ਉਲੀਕੀ ਬੈਠੇ ਨੇ, ਉਹਨਾਂ ਦੀ ਖਿਲਾਫਤ ਕਰਨ ਦੇ ਲਈ ਇਸ ਤਰੀਕੇ ਦਾ ਜਿਹੜਾ ਰਾਹ ਅਪਣਾਉਣਾ ਜ਼ਰੂਰੀ ਹੈ। ਇੱਥੇ ਵੀ ਦੱਸਣਾ ਬਣਦਾ ਹੈ ਕਿ ਇਸ ਵੇਲੇ ਅਕਾਲੀ ਦਲ ਦੀ ਸਥਿਤੀ ਇੰਨੀ ਪਤਲੀ ਹੋ ਚੁੱਕੀ ਹੈ ਕਿ ਲਗਾਤਾਰ ਹਾਰ ਦਰ ਹਾਰ ਦਾ ਸਾਹਮਣਾ ਕਰਨਾ ਪੈ ਰਿਹਾ ਤੇ ਇੱਕ ਦੂਜੇ ਨੂੰ ਬਲੇਮ ਦੇਣ ਦੀ ਥਾਂ ਦੇ ਉੱਤੇ ਲੋਕ ਇਹ ਚਾਹੁੰਦੇ ਨੇ ਕਿ ਅਕਾਲੀ ਦਲ ਨੇ ਜੇਕਰ ਕੁਝ ਕਰਨਾ ਤੇ ਢੰਗ ਨਾਲ ਤੇ ਤਰੀਕੇ ਦੇ ਨਾਲ ਕਰਕੇ ਦਿਖਾਇਆ ਜਾਵੇ, ਜੋ ਕਿ ਹਾਲ ਦੀ ਘੜੀ ਕਿਧਰੇ ਵੀ ਨਜ਼ਰ ਨਹੀਂ ਆ ਰਿਹਾ। ਸੋ ਦੇਖਣਾ ਬਣਦਾ ਕਿ ਆਉਂਦੇ ਸਮੇਂ ਦੇ ਵਿੱਚ ਕੀ ਤੋਂ ਕੀ ਇਸ ਮੁਤਲਕ ਨਜ਼ਰ ਆਵੇਗਾ। ਫਿਲਹਾਲ ਸ਼੍ਰੋਮਣੀ ਅਕਾਲੀ ਦਲ ਦੀ ਪਤਲੀ ਹਾਲਤ ਦੇ ਕਰਕੇ ਵੱਖ-ਵੱਖ ਵਿਰੋਧੀ ਪਾਰਟੀਆਂ ਦੇ ਵੱਲੋਂ ਮਜ਼ਾਕ ਵੀ ਉਡਾਇਆ ਜਾਂਦਾ ਤੇ ਇਸ ਵੇਲੇ ਸ਼੍ਰੋਮਣੀ ਅਕਾਲੀ ਦਲ ਜੱਗ ਹਸਾਈ ਦਾ ਪਾਤਰ ਬਣਿਆ ਹੋਇਆ। ਉਸ ਤੋਂ ਅਗਲੀ ਗੱਲ ਇਹ ਆ ਕਿ ਜਿਸ ਤਰੀਕੇ ਦੇ ਨਾਲ ਆਉਂਦੀਆਂ ਜ਼ਿਮਨੀ ਚੋਣਾਂ ਦੇ ਮੱਦੇਨਜ਼ਰ ਹੁਣੇ ਤੋਂ ਸਿਆਸੀ ਤਿਆਰੀਆਂ ਵੱਖ-ਵੱਖ ਪਾਰਟੀਆਂ ਵੱਲੋਂ ਸ਼ੁਰੂ ਕੀਤੀਆਂ ਗਈਆਂ, ਉਹਨਾਂ ਦੇ ਵਿੱਚੋਂ ਗਿੱਦੜਬਾਹਾ ਦੀ ਸੀਟ ਮੁੱਖ ਤੌਰ ਦੇ ਉੱਤੇ ਆ। ਗਿੱਦੜਬਾਹਾ ਦੀ ਸੀਟ ਜਿੱਥੇ ਕਿ ਰਾਜਾ ਵੜਿੰਗ ਪਹਿਲਾਂ ਵਿਧਾਨ ਸਭਾ ਦੇ ਮੈਂਬਰ ਸਨ ਤੇ ਉਹ ਲੋਕ ਸਭਾ ਦੇ ਮੈਂਬਰ ਬਣੇ, ਇਸ ਕਰਕੇ ਇਹ ਸੀਟ ਛੱਡ ਦਿੱਤੀ ਗਈ ਜਾਂ ਖਾਲੀ ਹੋ ਗਈ ਤੇ ਹੁਣ ਇਹ ਸੀਟ ਦੇ ਉੱਤੇ ਜ਼ਿਮਨੀ ਚੋਣ ਦੀਆਂ ਤਿਆਰੀਆਂ ਸਭ ਤੋਂ ਵੱਧ ਸ਼ੁਰੂ ਹੋਈਆਂ। ਇਉਂ ਲੱਗਦਾ ਕਿ ਜਦੋਂ ਚਾਰ ਸੀਟਾਂ ਦੀਆਂ ਜ਼ਿਮਨੀ ਚੋਣਾਂ ਹੋਣਗੀਆਂ, ਉਹਨਾਂ ਵਿੱਚੋਂ ਗਿੱਦੜਬਾਹੇ ਦੀ ਸੀਟ ਸਭ ਤੋਂ ਮੁੱਖ ਉਵੇਂ ਹੀ ਹੋਵੇਗੀ, ਜਿਵੇਂ ਕਿ ਆਪਾਂ ਜਾਣਦੇ ਹਾਂ ਕਿ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਬਠਿੰਡੇ ਵਾਲੀ ਸੀਟ ਮੋਹਰੀ ਰਹਿੰਦੀ ਆ। ਅਗਲੀ ਗੱਲ ਇਹ ਆ ਕਿ ਰਾਜਾ ਵੜਿੰਗ ਦੀ ਧਰਮ ਪਤਨੀ ਅੰਮ੍ਰਿਤਾ ਵੜਿੰਗ ਨੂੰ ਕਾਂਗਰਸ ਟਿਕਟ ਦੇਵੇਗੀ, ਇਸ ਗੱਲ ਦੇ ਚਰਚੇ ਹੁਣੇ ਤੋਂ ਜ਼ੋਰ ਫੜਨ ਲੱਗੇ ਨੇ। ਉਸ ਤੋਂ ਅਗਲੀ ਗੱਲ ਇਹ ਹੈ ਕਿ ਅੰਮ੍ਰਿਤਾ ਵੜਿੰਗ ਗਿੱਦੜਬਾਹਾ ਖੇਤਰ ਦੇ ਵਿੱਚ ਪਹਿਲਾਂ ਵੀ ਸਰਗਰਮ ਰਹਿੰਦੇ ਨੇ ਤੇ ਹੁਣ ਉਹਨਾਂ ਦੇ ਵੱਲੋਂ ਸਰਗਰਮੀ ਦੇ ਕਾਰਜ ਵਧਾ ਦਿੱਤੇ ਗਏ ਨੇ। ਤੇ ਉਸ ਤੋਂ ਅਗਲੀ ਮਹੱਤਵਪੂਰਨ ਗੱਲ ਇਹ ਹੈ ਕਿ ਰਾਜਾ ਵੜਿੰਗ ਜਦੋਂ ਹੁਣ ਲੋਕ ਸਭਾ ਦੇ ਮੈਂਬਰ ਨੇ, ਉਹਨਾਂ ਦੇ ਲੋਕ ਸਭਾ ਮੈਂਬਰ ਬਣਨ ਕਰਕੇ ਜਦੋਂ ਇਹ ਸੀਟ ਖਾਲੀ ਹੋਈ ਹੈ ਤਾਂ ਕੀ ਇਸ ਸੀਟ ਨੂੰ ਕਾਂਗਰਸੀ ਚਾਹਣਗੇ ਕਿ ਰਾਜਾ ਵੜਿੰਗ ਦੇ ਪਰਿਵਾਰ ਤੱਕ ਪਹੁੰਚ ਜਾਵੇ ਜਾਂ ਫਿਰ ਕਾਂਗਰਸੀ ਹੀ ਕਾਂਗਰਸ ਦੀਆਂ ਜੜ੍ਹਾਂ ਵੱਢਣਗੇ? ਤੇ ਜਾਣਕਾਰੀ ਇੱਕ ਇਹ ਵੀ ਹੈ ਕਿ ਭਗਵੰਤ ਮਾਨ ਦੇ ਵੱਲੋਂ ਵੀ ਇਸ ਸੀਟ ਦੇ ਉੱਤੇ ਵੱਡੇ ਕਾਰਜ ਉਲੀਕਣੇ ਸ਼ੁਰੂ ਕਰ ਦਿੱਤੇ ਗਏ ਨੇ। ਭਗਵੰਤ ਮਾਨ ਵੱਲੋਂ ਗਿੱਦੜਬਾਹਾ ਦੇ ਵਿੱਚ ਚੋਣ ਪ੍ਰਚਾਰ ਦੇ ਮੱਦੇਨਜ਼ਰ ਭਲਵਾਨੀ ਗੇੜੇ ਸ਼ੁਰੂ ਕਰ ਦਿੱਤੇ ਗਏ ਆ ਤੇ ਜਿਸ ਤਰੀਕੇ ਨਾਲ ਇਸ ਖੇਤਰ ਦੇ ਵਿੱਚ ਹਲਕਾ ਇੰਚਾਰਜ ਤੇ ਕੋ ਇੰਚਾਰਜ ਲਾਏ ਗਏ ਆ, ਉਸ ਤੋਂ ਬਾਅਦ ਇਉਂ ਲੱਗਦਾ ਕਿ ਇਹ ਸੀਟ ਜ਼ਿਮਨੀ ਚੋਣਾਂ ਦੇ ਵਿੱਚ ਸਭ ਤੋਂ ਵੱਧ ਹੌਟ ਬਣੇਗੀ। ਗਿੱਦੜਬਾਹਾ ਦੀ ਇਹ ਸੀਟ ਉਸ ਵੇਲੇ ਵੀ ਕਾਂਗਰਸ ਦੀ ਝੋਲੀ ਦੇ ਵਿੱਚ ਪਈ ਜਦੋਂ ਵੀਹ ਸੌ ਬਾਈ ਦੇ ਵਿੱਚ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਸੁਨਾਮੀ ਚੱਲ ਰਹੀ ਸੀ।
ਜਿਸ ਵੇਲੇ ਆਮ ਆਦਮੀ ਪਾਰਟੀ ਦੇ ਬਾਨਵੇਂ ਵਿਧਾਨ ਸਭਾ ਦੇ ਮੈਂਬਰ ਬਣੇ, ਉਸ ਵੇਲੇ ਕੁਝ ਕੁ ਸੀਟਾਂ ਜਿਹੜੀਆਂ ਕਾਂਗਰਸ ਨੇ ਜਿੱਤੀਆਂ, ਉਹਦੇ ਵਿੱਚ ਮਾਲਵਾ ਖੇਤਰ ਦੀ ਗਿੱਦੜਬਾਹਾ ਸੀਟ ਵੀ ਅਹਿਮ ਸੀ, ਕਿਉਂਕਿ ਲਗਾਤਾਰ ਰਾਜਾ ਵੜਿੰਗ ਦੇ ਵੱਲੋਂ ਜਿੱਤ ਹਾਸਲ ਕਰਨੀ ਇਸ ਥਾਂ ਤੋਂ ਤੇ ਇੱਕ ਵਾਰ ਫਿਰ ਵੀਹ ਸੌ ਬਾਈ ਦੇ ਵਿੱਚ ਸੀਟ ਇਹ ਕੱਢ ਲੈਣੀ ਆਮ ਆਦਮੀ ਪਾਰਟੀ ਦੇ ਲਈ ਇਸੇ ਕਰਕੇ ਖਿੱਚ ਦਾ ਕੇਂਦਰ ਰਹੇਗੀ ਕਿ ਇਸ ਸੀਟ ਨੂੰ ਕਾਂਗਰਸ ਦੇ ਹਿੱਸੇ ਦੇ ਵਿੱਚੋਂ ਕੱਢ ਕੇ ਆਪਣੇ ਹਿੱਸੇ ਵਿੱਚ ਲਿਆ ਜਾਵੇ। ਅਗਲੀ ਜਾਣਕਾਰੀ ਇਹ ਆ ਕਿ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਦੇ ਲਈ ਬਹੁਤ ਵੱਡਾ ਇਕੱਠ ਉੱਨੀ ਅਗਸਤ ਨੂੰ ਬਾਬਾ ਬਕਾਲਾ ਵਿਖੇ ਰੱਖੜ ਪੁੰਨਿਆ ਦੇ ਮੇਲੇ ਮੌਕੇ ਹੋਣ ਜਾ ਰਿਹਾ। ਇਹਦੇ ਬਾਰੇ ਜਾਣਕਾਰੀ ਅੰਮ੍ਰਿਤਪਾਲ ਸਿੰਘ ਦੇ ਟਵਿੱਟਰ ਅਕਾਊਂਟ, ਜਿਹਨੂੰ ਹੁਣ ਐਕਸ ਅਕਾਊਂਟ ਵੀ ਕਿਹਾ ਜਾਂਦਾ, ਉਹਦੇ ਉੱਤੇ ਸਾਂਝੀ ਕੀਤੀ ਗਈ ਹੈ। ਉੱਥੇ ਟਵੀਟ ਕਰਦਿਆਂ ਇਹ ਗੱਲ ਕਹੀ ਗਈ ਹੈ ਕਿ ਅੰਮ੍ਰਿਤਪਾਲ ਸਿੰਘ ਖਾਲਸਾ ਤੇ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਉੱਨੀ ਅਗਸਤ ਨੂੰ ਦਿਨ ਐਤਵਾਰ ਨੂੰ ਬਹੁਤ ਵੱਡਾ ਇਕੱਠ ਬਾਬਾ ਬਕਾਲਾ ਵਿਖੇ ਰੱਖਿਆ ਜਾ ਰਿਹਾ। ਇਹਦੇ ਵਿੱਚ ਸਮੂਹ ਸੰਗਤਾਂ ਹੁੰਮ ਹੁਮਾ ਕੇ ਪਹੁੰਚਣ ਤਾਂ ਜੋ ਕੇਂਦਰ ਦੀ ਸਰਕਾਰ ਤੱਕ ਸੁਨੇਹਾ ਪਹੁੰਚਾਇਆ ਜਾ ਸਕੇ ਕਿ ਸਾਡੇ ਬੰਦੀ ਸਿੰਘ ਤੇ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਬੰਦ ਅੰਮ੍ਰਿਤਪਾਲ ਸਿੰਘ, ਜੋ ਕਿ ਜਨਤਾ ਦੇ ਚੁਣੇ ਹੋਏ ਨੁਮਾਇੰਦੇ ਨੇ, ਉਹਨਾਂ ਨੂੰ ਰਿਹਾ ਕੀਤਾ ਜਾ ਸਕੇ। ਕੀ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਦੇ ਵਿੱਚ ਇਹ ਕੋਸ਼ਿਸ਼ਾਂ ਯੋਗਦਾਨ ਪਾ ਸਕਣਗੀਆਂ? ਕੀ ਅੰਮ੍ਰਿਤਪਾਲ ਸਿੰਘ ਦੀ ਇਹਨਾਂ ਤਰੀਕੇ ਨਾਲ ਰਿਹਾਈ ਸੰਭਵ ਹੋ ਸਕੇਗੀ? ਇਹ ਵਕਤ ਬਿਆਨ ਕਰੇਗਾ। ਪਰ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਦੇ ਲਈ ਲਗਾਤਾਰ ਚਾਰਾਜੋਈ ਕਰਨ ਵਾਲਿਆਂ ਦਾ ਇਹ ਕਹਿਣਾ ਕਿ Bharat ਦੀ ਸਰਕਾਰ ਦੇ ਵੱਲੋਂ ਜ਼ਿਆਦਤੀ ਕੀਤੀ ਜਾ ਰਹੀ ਹੈ, Bharat ਦੀ ਸਰਕਾਰ ਦੇ ਵੱਲੋਂ ਜੋ ਕੁਝ ਕੀਤਾ ਜਾ ਰਿਹਾ ਇਹ ਕੁਝ ਨਹੀਂ ਹੋਣਾ ਚਾਹੀਦਾ, ਕਿਉਂਕਿ ਹੁਣ ਅੰਮ੍ਰਿਤਪਾਲ ਸਿੰਘ ਜਨਤਾ ਦਾ ਚੁਣਿਆ ਹੋਇਆ ਨੁਮਾਇੰਦਾ ਹੈ, ਨਾ ਕਿ ਉਹ ਕੋਈ ਆਮ ਸਧਾਰਨ ਵਿਅਕਤੀ। ਅਗਲੀ ਜਾਣਕਾਰੀ ਇਹ ਆ ਕਿ Punjab ਦੇ ਵਿੱਚ ਬਸਪਾ ਦਾ ਡੁੱਬਦਾ ਹੋਇਆ ਜਾਂ ਡੁੱਬ ਚੁੱਕਿਆ ਕੇਡਰ ਸਵਾਲਾਂ ਦੇ ਘੇਰੇ ਦੇ ਵਿੱਚ ਹੈ। ਕਿਸੇ ਵੇਲੇ Punjab ਦੇ ਵਿੱਚ ਬਸਪਾ ਦੀ ਤੂਤੀ ਬੋਲਦੀ ਸੀ, ਅਕਾਲੀ ਦਲ ਦੇ ਨਾਲ ਗੱਠਜੋੜ ਕਰਨ ਕਰਕੇ ਬਸਪਾ ਦਾ ਵੀ ਆਧਾਰ ਮਜ਼ਬੂਤ ਰਹਿੰਦਾ ਸੀ, ਪਰ ਅੱਜ ਨਾ ਬਸਪਾ ਦਾ ਆਧਾਰ ਮਜ਼ਬੂਤ ਹੈ, ਨਾ ਹੀ ਸ਼੍ਰੋਮਣੀ ਅਕਾਲੀ ਦਲ ਦਾ। ਇਹ ਉਹੀ ਬਸਪਾ ਹੈ ਜਿਸ ਦੇ ਹਾਥੀ ਚੋਣ ਨਿਸ਼ਾਨ ਦੀ ਚਰਚਾ ਯੂਪੀ ਤੋਂ ਲੈ ਕੇ Bharat ਦੇ ਕਈ ਹੋਰ ਸੂਬਿਆਂ ਦੇ ਵਿੱਚ ਹੁੰਦੀ ਹੁੰਦੀ Punjab ਦੇ ਦੁਆਬਾ ਖੇਤਰ ਦੇ ਕੱਲੇ-ਕੱਲੇ ਦਲਿਤ ਭਾਈਚਾਰੇ ਤੱਕ ਪਹੁੰਚਦੀ ਸੀ। ਹਾਥੀ ਚੋਣ ਨਿਸ਼ਾਨ ਦਾ ਮਤਲਬ ਦਲਿਤ ਭਾਈਚਾਰਾ, ਦਲਿਤ ਭਾਈਚਾਰੇ ਦਾ ਚੋਣ ਨਿਸ਼ਾਨ ਮਤਲਬ ਹਾਥੀ, ਇੱਕ ਦੂਜੇ ਦੇ ਪੂਰਕ ਖਵਾਉਂਦੇ ਸਨ। ਪਰ ਸਮੇਂ ਦੀ ਵਿਗੜੀ ਹੋਈ ਚਾਲ ਤੇ ਬਦਲੇ ਹੋਏ ਮਿਜਾਜ਼ ਦੇ ਕਰਕੇ ਜਿਸ ਤਰੀਕੇ ਦੇ ਨਾਲ ਹਾਲਾਤ ਬਦਲੇ, ਉਹਦੇ ਵਿੱਚ ਹੁਣ ਬਸਪਾ ਦੀ ਵੀ ਸਥਿਤੀ ਕਮਜ਼ੋਰ ਨਜ਼ਰ ਆ ਰਹੀ ਹੈ। ਤੇ ਇਸ ਦੀ ਇਕਲੌਤੀ ਉਦਾਹਰਨ ਇਹ ਹੈ ਕਿ Punjab ਦੇ ਵਿੱਚ ਲੋਕ ਸਭਾ ਦੀਆਂ ਚੋਣਾਂ ਵਿੱਚ ਬਸਪਾ ਦਾ ਕੁਝ ਨਹੀਂ ਵੱਟਿਆ ਗਿਆ, ਵਿਧਾਨ ਸਭਾ ਚੋਣਾਂ ਦੇ ਵਿੱਚ ਸਿਰਫ ਇੱਕ ਸੀਟ ਮਿਲੀ, ਹੁਣ ਵਾਲੀ ਜਿਹੜੀ jalandhar ਜ਼ਿਮਨੀ ਚੋਣ ਵਾਲੀ ਸੀਟ ਦੇ ਵਿੱਚ ਕੱਖ ਨਹੀਂ ਵੱਟਿਆ ਗਿਆ। ਸੋ ਦੇਖਦੇ ਹਾਂ ਆਉਂਦੇ ਸਮੇਂ ਦੇ ਵਿੱਚ ਬਣੇਗਾ ਕੀ। ਪਰ ਬਸਪਾ ਦਾ ਇਸ ਤਰੀਕੇ ਦੇ ਨਾਲ ਵੋਟ ਬੈਂਕ ਗੁਆਚਣਾ ਸਵਾਲਾਂ ਦੇ ਘੇਰੇ ਵਿੱਚ ਗੱਲ ਹੈ ਕਿ ਕੀ ਦਲਿਤ ਭਾਈਚਾਰੇ ਦੀਆਂ ਭਾਵਨਾਵਾਂ ਨੂੰ ਸਮਝਿਆ ਨਹੀਂ ਗਿਆ, ਕੀ ਦਲਿਤ ਭਾਈਚਾਰੇ ਦੇ ਨਾਲ ਜੁੜੀਆਂ ਮੰਗਾਂ ਨੂੰ ਉਭਾਰਿਆ ਨਹੀਂ ਗਿਆ, ਕੀ ਦਲਿਤ ਭਾਈਚਾਰੇ ਨੂੰ ਸਾਂਭ ਕੇ ਨਹੀਂ ਰੱਖਿਆ ਗਿਆ, ਕਿਉਂਕਿ ਦਲਿਤ ਭਾਈਚਾਰੇ ਦਾ ਵੱਡਾ ਹਿੱਸਾ ਆਮ ਆਦਮੀ ਪਾਰਟੀ ਵੱਲ, ਥੋੜਾ ਕਾਂਗਰਸ ਵੱਲ, ਥੋੜਾ ਹੋਰ ਸਿਆਸੀ ਧਿਰਾਂ ਵੱਲ ਤੇ ਖਾਸ ਕਰਕੇ ਬੀਜੇਪੀ ਦੇ ਵੱਲ ਵੀ ਉਲਾਰ ਹੋਇਆ, ਜਿਹਦੇ ਕਰਕੇ ਇਸ ਵੇਲੇ ਹਾਥੀ ਦੀ ਥਾਂ ਦੇ ਉੱਤੇ ਵੋਟ ਹੋਰ ਵੱਖ-ਵੱਖ ਚੋਣ ਨਿਸ਼ਾਨਾਂ ਦੇ ਵਿੱਚ ਵੰਡੀ ਗਈ ਹੈ। ਸੋ ਦੇਖਦੇ ਹਾਂ ਆਉਂਦੇ ਸਮੇਂ ਦੇ ਵਿੱਚ ਬਸਪਾ ਦਾ ਵੀ ਕੀ ਬਣੇਗਾ, ਜਿਵੇਂ ਕਿ ਅਕਾਲੀ ਦਲ ਦਾ ਹਾਲੇ ਤੱਕ ਕੁਝ ਨਜ਼ਰ ਨਹੀਂ ਆ ਰਿਹਾ। ਅਗਲੀ ਜਾਣਕਾਰੀ ਇਹ ਆ ਕਿ Punjab ਦੇ ਵਿੱਚ ਸਤਲੁਜ ਦਰਿਆ ਦੇ ਕੰਢੇ ਵਸਦੇ ਹੋਏ ਲੋਕਾਂ ਦੇ ਲਈ ਹਾਈ ਅਲਰਟ, ਰੈੱਡ ਅਲਰਟ ਜਾਰੀ ਕਰ ਦਿੱਤਾ ਗਿਆ, ਕਿਉਂਕਿ ਹਿਮਾਚਲ ਵਾਲੇ ਪਾਸਿਓਂ ਬੱਦਲ ਫਟਣ ਦੇ ਕਰਕੇ ਜੋ ਪਾਣੀ ਦਾ ਬਹੁਤ ਤਕੜਾ ਵਹਾਅ ਨਜ਼ਰ ਆ ਰਿਹਾ, ਉਹਦੇ ਕਰਕੇ Punjab ਦੇ ਕੁਝ ਹਿੱਸਿਆਂ ਦੇ ਵਿੱਚ ਹੜ੍ਹ ਵਰਗੀ ਸਥਿਤੀ ਨਾ ਪੈਦਾ ਹੋ ਜਾਵੇ। ਇਸ ਕਰਕੇ ਮੌਸਮ ਵਿਭਾਗ ਦੇ ਵੱਲੋਂ ਵੀ ਤੇ ਸੰਬੰਧਿਤ ਖੇਤਰਾਂ ਦੇ ਪ੍ਰਸ਼ਾਸਨ ਅਧਿਕਾਰੀਆਂ ਦੇ ਵੱਲੋਂ ਵੀ ਲੋਕਾਂ ਨੂੰ ਅਲਰਟ ਕੀਤਾ ਗਿਆ। ਇੱਥੇ ਵੀ ਦੱਸਣਾ ਬਣਦਾ ਹੈ ਕਿ Punjab ਦੇ ਵਿੱਚ ਮੀਂਹ ਐਤਕੀ ਪਿਛਲੇ ਵਰ੍ਹਿਆਂ ਦੇ ਮੁਕਾਬਲਤਨ ਘੱਟ ਪਏ ਨੇ, ਪਰ ਹਿਮਾਚਲ ਪ੍ਰਦੇਸ਼ ਦੇ ਕੁੱਲੂ ਦੇ ਵੱਲ ਬੱਦਲ ਫਟਣ ਦੇ ਕਰਕੇ ਉੱਥੇ ਨਹਿਰਾਂ ਨਦੀਆਂ ਦੇ ਵਿੱਚ ਉਫਾਨ ਲਗਾਤਾਰ ਆਇਆ ਤੇ Punjab ਦੇ ਵੱਲ ਪਾਣੀ ਛੱਡ ਦਿੱਤਾ ਗਿਆ, ਜਿਹਦੇ ਕਰਕੇ ਐਤਕੀ ਹੁਣ ਸਤਲੁਜ ਦਰਿਆ ਦੇ ਕੰਢੇ ਦੇ ਉੱਤੇ ਵਸੇ ਹੋਏ ਲੋਕਾਂ ਨੂੰ ਅਲਰਟ ਜਾਰੀ ਕਰ ਦਿੱਤਾ ਗਿਆ। ਲੋਕ ਚੜ੍ਹਦੀ ਕਲਾ ਵਿੱਚ ਰਹਿਣ, ਇਸ ਗੱਲ ਦੀ ਕਾਮਨਾ ਕਰਦੇ ਆ। ਪਰ Punjab ਦੇ ਵਿੱਚ ਸਾਉਣ ਤੇ ਭਾਦੋਂ ਦੇ ਮਹੀਨੇ ਵਿੱਚ ਪੈਦਾ ਹੁੰਦਾ ਰਿਸਕ ਇੱਕ ਵਾਰ ਫਿਰ ਉਹੀ ਕੁਝ ਲੈ ਕੇ ਆ ਰਿਹਾ, ਜਿਹੜੀ ਗੱਲ ਦਾ ਡਰ ਅਕਸਰ ਪੈਦਾ ਹੁੰਦਾ ਰਹਿੰਦਾ ਹੈ। ਉਸ ਤੋਂ ਇਲਾਵਾ ਜੇਕਰ ਗੱਲ ਮੈਡਲ ਸੂਚੀ ਦੀ ਕੀਤੀ ਜਾਵੇ ਤਾਂ Bharat ਨੂੰ ਫਿਲਹਾਲ ਹੁਣ ਤੱਕ ਪੈਰਿਸ ਓਲੰਪਿਕ ਦੇ ਵਿੱਚ ਤਿੰਨ ਮੈਡਲ ਹਾਸਲ ਹੋਏ ਨੇ। ਸਵਪਨਿਲ ਖਿਡਾਰੀ ਦੇ ਵੱਲੋਂ ਜਿਹਨੇ ਕਿ ਨਿਸ਼ਾਨੇਬਾਜ਼ੀ ਦੇ ਵਿੱਚ ਕਾਂਸੇ ਦਾ ਮੈਡਲ ਜਿੱਤਿਆ, ਉਸ ਤੋਂ ਬਾਅਦ ਕੁੱਲ ਤਿੰਨ ਕਾਂਸੇ ਦੇ ਮੈਡਲ Bharat ਦੀ ਝੋਲੀ ਵਿੱਚ ਪੈ ਗਏ ਨੇ। Bharat ਦੇ ਖਿਡਾਰੀਆਂ ਦਾ ਐਤਕੀ ਫਿਲਹਾਲ ਫਿਲਹਾਲ ਠੰਡਾ ਮੱਠਾ ਪ੍ਰਦਰਸ਼ਨ ਹੈ, ਪਰ ਓਲੰਪਿਕ ਦੇ ਵਿੱਚ ਹੋ ਸਕਦਾ Bharat ਦੇ ਕੁਝ ਖਿਡਾਰੀ ਮੈਡਲ ਵੀ ਜਿੱਤਣ। ਫਿਲਹਾਲ ਜਿਸ ਤਰੀਕੇ ਦੇ ਨਾਲ ਠੰਡਾ ਮੱਠਾ ਪ੍ਰਦਰਸ਼ਨ ਹੈ, ਉਹਦੇ ਵਿੱਚ ਤਿੰਨ ਮੈਡਲਾਂ ਨੂੰ Bharat ਦੀ ਪ੍ਰਾਪਤੀ ਮੰਨੀਏ, ਇਹ ਵੱਖਰੀ ਗੱਲ ਹੈ, ਪਰ ਲੋਕਾਂ ਨੂੰ ਇਸ ਗੱਲ ਦੀ ਆਸ ਹੈ ਕਿ ਕੁਝ ਹੋਰ ਵੀ ਮੈਡਲ ਸਾਡੀ ਝੋਲੀ ਵਿੱਚ ਪੈ ਸਕਦੇ ਨੇ। ਇਹ ਜਾਣਦੇ ਹਾਂ ਕਿ Bharat ਦੇ ਵਿੱਚ ਖੇਡਾਂ ਨਾਲ ਜੁੜੇ ਹੋਏ ਲੋਕਾਂ ਨੂੰ ਕੋਈ ਬਹੁਤੇ ਜਿਹੜਾ ਨਹੀਂ ਲਾਭ ਦਿੱਤੇ ਜਾਂਦੇ। Bharat ਦੇ ਵਿੱਚ ਖੇਡਾਂ ਨਾਲ ਜੁੜੇ ਹੋਏ ਲੋਕਾਂ ਦੀ ਕੋਈ ਬਹੁਤੀ ਹੌਸਲਾ ਅਫਜ਼ਾਈ ਨਹੀਂ ਕੀਤੀ ਜਾਂਦੀ। ਟ੍ਰੇਨਿੰਗ ਦੇ ਉੱਤੇ ਕੋਈ ਬਹੁਤਾ ਬਜਟ ਨਹੀਂ ਖਰਚਿਆ ਜਾਂਦਾ। ਜਿੰਨਾ ਬਜਟ ਅਸੀਂ ਖਰਚਦੇ ਹਾਂ, ਉਸ ਨਾਲੋਂ ਕਈ ਗੁਣਾ ਵੱਧ ਅਮਰੀਕਾ, ਚੀਨ, ਜਾਪਾਨ, ਆਸਟ੍ਰੇਲੀਆ ਤੇ ਹੋਰ ਦੇਸ਼ ਆਪਣੇ ਖਿਡਾਰੀਆਂ ਦੀਆਂ ਵੱਖ-ਵੱਖ ਖੇਡਾਂ ਦੀ ਟ੍ਰੇਨਿੰਗ ਦੇ ਉੱਤੇ ਖਰਚ ਕਰਦੇ ਨੇ। ਸੋ ਦੇਖਦੇ ਹਾਂ Bharat ਦੇ ਖਿਡਾਰੀ ਕਿਹੜੀਆਂ-ਕਿਹੜੀਆਂ ਖੇਡਾਂ ਵਿੱਚ ਹੋਰ ਮੱਲਾਂ ਮਾਰਦੇ ਨੇ, ਮੈਡਲ ਲੈ ਕੇ ਆਉਂਦੇ ਨੇ। ਫਿਲਹਾਲ Bharat ਦੇ ਖਿਡਾਰੀਆਂ ਤੋਂ ਆਸ ਕਰਨੀ ਬਣਦੀ ਹੈ ਕਿ ਉਹ ਸ਼ਾਇਦ ਹੋਰ ਮੈਡਲ ਲੈ ਕੇ ਤੇ ਖੇਡ ਪ੍ਰੇਮੀਆਂ ਦੀਆਂ ਭਾਵਨਾਵਾਂ ਨੂੰ ਬੂਰ ਲਾਉਣ। ਅਗਲੀ ਜਾਣਕਾਰੀ ਇਹ ਹੈ ਕਿ Punjab ਦੀ ਰਾਜਨੀਤੀ ਦੇ ਚਲਦਿਆਂ ਜਾਂ Punjab ਦੀ ਰਾਜਨੀਤੀ ਦੇ ਵਹਿਣ ਦੇ ਚਲਦਿਆਂ ਲੋਕ ਇਸ ਵੇਲੇ ਅਸਲ ਮੁੱਦਿਆਂ ਨੂੰ ਦਰਕਿਨਾਰ ਕਰੀ ਬੈਠੇ ਨੇ। Punjab ਦੇ ਲੋਕ ਐਸ ਵਾਈ ਐਲ, Punjab ਦੇ ਲੋਕ ਪਾਣੀ ਦੇ ਮੁੱਦੇ ਤੇ Punjab ਦੇ ਲੋਕ ਜੋ ਅਸਲ ਦੇ ਵਿੱਚ ਭਖਦੇ ਮੁੱਦੇ ਨੇ ਉਹਨਾਂ ਵੱਲੋਂ ਮੂੰਹ ਪਰੇ ਕਰਕੇ ਤੇ ਬਸ ਇਸ ਗੱਲ ਦੇ ਵਹਿਣ ਦੇ ਵਿੱਚ ਵਹਿ ਬੈਠੇ ਨੇ ਕਿ ਹੁਣ ਕੀ ਹੋਏਗਾ, ਹੁਣ ਕਿਹੜੀ ਪਾਰਟੀ ਜਿੱਤੇਗੀ, ਹੁਣ ਕਿਹੜੀ ਪਾਰਟੀ ਅੱਗੇ ਜਾਏਗੀ, ਕਿਹਦਾ ਬਣੇਗਾ ਕੀ, ਕਿਹਦਾ ਕੀ ਬਣੇਗਾ। ਜਦ ਕਿ ਲੋਕਾਂ ਨੂੰ ਇਸ ਗੱਲ ਦਾ ਅਹਿਸਾਸ ਹੀ ਨਹੀਂ ਕਿ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਕੋਈ ਵੀ ਹੋਵੇ, ਲੋਕਾਂ ਦਾ ਕੁਝ ਨਹੀਂ ਬਣ ਰਿਹਾ।
ਕਾਂਗਰਸ ਚਾਰੇ ਸੀਟਾਂ ਜਿੱਤ ਲਵੇ ਜ਼ਿਮਨੀ ਚੋਣ ਦੀਆਂ, ਲੋਕਾਂ ਦਾ ਕੁਝ ਨਹੀਂ ਬਣ ਰਿਹਾ। ਆਮ ਆਦਮੀ ਪਾਰਟੀ ਚਾਰੇ ਸੀਟਾਂ ਜਿੱਤ ਲਵੇ, ਲੋਕਾਂ ਦਾ ਕੁਝ ਨਹੀਂ ਬਣ ਰਿਹਾ। ਬੀਜੇਪੀ ਕੋਈ ਵੀ ਤਿਕੜਮ ਲੜਾਵੇ, ਲੋਕਾਂ ਦਾ ਕੁਝ ਨਹੀਂ ਬਣ ਰਿਹਾ। ਪਰ ਲੋਕਾਂ ਦਾ ਧਿਆਨ ਕਿਉਂਕਿ ਸਵਾਦਲੀਆਂ ਖਬਰਾਂ ਵੱਲ ਰਹਿੰਦਾ, ਇਸ ਕਰਕੇ ਅਸਲ ਮੁੱਦਿਆਂ ਦੇ ਵੱਲੋਂ ਲੋਕਾਂ ਦਾ ਧਿਆਨ ਲਾਂਭੇ ਹੋ ਚੁੱਕਿਆ, ਜਿਹਦੇ ਕਰਕੇ ਜਿਹੜੇ ਲੋਕ ਮੁੱਦੇ ਨੇ ਉਹ ਜਿਉਂ ਦੀ ਤਿਉਂ ਮੂੰਹ ਅੱਡੀ ਖੜੇ ਨੇ। ਦੇਖਦੇ ਹਾਂ ਕਿ Punjab ਦੇ ਲੋਕ ਅਸਲ ਮੰਗਾਂ ਦੇ ਵੱਲ ਕਦੋਂ ਮੋੜ ਕੱਟਦੇ ਨੇ ਤੇ Punjab ਦਾ ਕੁਝ ਨਾ ਕੁਝ ਸੰਵਰਦਾ ਕਦੋਂ ਹੈ। ਜੇ ਗੱਲ ਕਰੀਏ ਰਵਨੀਤ ਬਿੱਟੂ ਦੀ, ਰਵਨੀਤ ਸਿੰਘ ਬਿੱਟੂ ਨੂੰ ਹਰਿਆਣਾ ਵੱਲੋਂ ਰਾਜ ਸਭਾ ਦੇ ਵਿੱਚ ਭੇਜਣ ਦੀ ਤਿਆਰੀ ਬੀਜੇਪੀ ਦੇ ਵੱਲੋਂ ਕੀਤੀ ਜਾ ਰਹੀ ਹੈ। ਇੱਥੇ ਵੀ ਦੱਸਣਾ ਬਣਦਾ ਕਿ ਜੇਕਰ ਹਾਰੇ ਹੋਏ ਵਿਅਕਤੀ ਨੂੰ ਲੋਕ ਸਭਾ ਦੇ ਵਿੱਚ ਬੈਠਣ ਦਾ ਮੌਕਾ ਮਿਲੇ, ਜੇਕਰ ਹਾਰੇ ਹੋਏ ਵਿਅਕਤੀ ਨੂੰ ਕਿਸੇ ਰੂਪ ਦੇ ਵਿੱਚ ਮੰਤਰੀ ਬਣਾ ਦਿੱਤਾ ਜਾਵੇ, ਤਾਂ ਫਿਰ ਉਸ ਤੋਂ ਬਾਅਦ ਉਸ ਬੰਦੇ ਨੂੰ ਵੱਧ ਤੋਂ ਵੱਧ ਇਸ ਤਰੀਕੇ ਨਾਲ ਐਡਜਸਟ ਕੀਤਾ ਜਾ ਸਕਦਾ ਕਿ ਰਾਜ ਸਭਾ ਦਾ ਮੈਂਬਰ ਬਣਾਇਆ ਜਾਵੇ। ਲੰਘੇ ਵੇਲੇ ਵਿੱਚ ਅਰੁਣ ਜੇਟਲੀ ਜਦੋਂ jalandhar ਤੋਂ amritsar ਤੋਂ ਹਾਰ ਗਏ ਸਨ ਕੈਪਟਨ ਅਮਰਿੰਦਰ ਸਿੰਘ ਦੇ ਕੋਲੋਂ, ਉਹਨਾਂ ਨੂੰ ਉਦੋਂ ਵੀ ਮੰਤਰੀ ਮੰਡਲ ਵਿੱਚ ਲਿਆ ਗਿਆ ਸੀ। ਕਈ ਹੋਰ ਲੋਕਾਂ ਨੂੰ ਵੀ ਸਮੇਂ-ਸਮੇਂ ਦੇ ਉੱਤੇ ਲੋਕ ਸਭਾ ਦੀ ਚੋਣ ਹਾਰਨ ਤੋਂ ਬਾਅਦ ਰਾਜ ਸਭਾ ਦੇ ਰਾਹੀਂ ਮੰਤਰੀ ਮੰਡਲ ਦੇ ਵਿੱਚ ਲਿਆ ਗਿਆ। ਉਸੇ ਲੜੀ ਤਹਿਤ ਹੀ ਹੁਣ ਜਦੋਂ ਰਵਨੀਤ ਬਿੱਟੂ ਨੂੰ ਕੇਂਦਰੀ ਰਾਜ ਮੰਤਰੀ ਬਣਾਇਆ ਗਿਆ ਤਾਂ ਉਹਨਾਂ ਨੂੰ ਇੱਕ ਵਾਰ ਰਾਜ ਸਭਾ ਦੇ ਵਿੱਚ ਲਿਆਉਣਾ ਪਏਗਾ। ਰਾਜ ਸਭਾ ਦੇ ਰਾਹੀਂ ਹੀ ਉਹਨਾਂ ਦੇ ਮੰਤਰੀ ਅਹੁਦਾ ਬਚ ਸਕਦਾ ਹੈ ਤੇ ਮੰਨਿਆ ਜਾ ਰਿਹਾ ਕਿ ਹਰਿਆਣੇ ਦੀ ਇਕਲੌਤੀ ਸੀਟ ਤੋਂ ਉਹਨਾਂ ਨੂੰ ਰਾਜ ਸਭਾ ਦਾ ਮੈਂਬਰ ਬਣਾਉਣ ਦੀ ਤਿਆਰੀ ਕੀਤੀ ਜਾ ਰਹੀ ਹੈ। ਰਵਨੀਤ ਬਿੱਟੂ ਨੂੰ ਅੱਗੇ ਕਰਕੇ Punjab ਦੇ ਵਿੱਚ ਬੀਜੇਪੀ ਸਿੱਖਾਂ ਨੂੰ ਆਪਣੇ ਨਾਲ ਜੋੜਨਾ ਚਾਹੁੰਦੀ ਹੈ। ਇਹ ਚੇਤੇ ਰੱਖਣ ਯੋਗ ਗੱਲ ਹੈ ਕਿ ਰਵਨੀਤ ਬਿੱਟੂ ਨੂੰ Punjab ਦੇ ਲੋਕ ਓਨਾ ਪਸੰਦ ਨਹੀਂ ਕਰਦੇ ਜਿੰਨਾ ਕਿ ਬੀਜੇਪੀ ਦੇ ਵੱਲੋਂ ਆਸ ਤੇ ਇੱਛਾ ਪਾਲੀ ਜਾ ਰਹੀ ਹੈ। ਰਵਨੀਤ ਬਿੱਟੂ ਤਿੰਨ ਵਾਰ ਮੈਂਬਰ ਪਾਰਲੀਮੈਂਟ ਬਣਨ 'ਚ ਕਾਮਯਾਬ ਹੋਇਆ, ਪਰ ਲੋਕਾਂ ਦੇ ਨਾਲ ਜੁੜੇ ਹੋਏ ਕਈ ਉਲਾਂਭੇ ਨੇ ਤੇ ਲੋਕਾਂ ਦਾ ਇਹ ਕਹਿਣਾ ਕਿ ਉਹ ਕਸਵੱਟੀ ਦੇ ਉੱਤੇ ਉਸ ਕਦਰ ਖਰੇ ਨਹੀਂ ਉਤਰੇ ਜਿੰਨੀ ਕਿ ਅਸੀਂ ਆਸ ਕਰਦੇ ਸਾਂ। ਸੋ ਰਵਨੀਤ ਬਿੱਟੂ ਬੀਜੇਪੀ ਦਾ Punjab ਦੇ ਵਿੱਚ ਵਿਧਾਨ ਸਭਾ ਦੇ ਵਿੱਚ ਕਿਹੋ ਜਿਹਾ ਖਾਤਾ ਖੁਲਵਾਉਣ ਦੇ ਵਿੱਚ ਕਾਮਯਾਬ ਹੁੰਦੇ ਨੇ, ਕੀ ਉਹ ਬੀਜੇਪੀ ਦੀ ਸਰਕਾਰ ਕਦੇ ਬਣਾ ਸਕਣਗੇ, ਕੀ ਉਹ ਖੁਦ ਕਦੇ ਸੀਐਮ ਬਣ ਸਕਣਗੇ, ਇਹ ਸਵਾਲਾਂ ਦਾ ਸਵਾਲ ਹੈ। ਪਰ ਲੋਕਾਂ ਦਾ ਇਹ ਕਹਿਣਾ ਕਿ ਰਵਨੀਤ ਬਿੱਟੂ ਤੇ ਕੁਝ ਕੁ ਹੋਰ ਜਿਹੜੇ ਕਿ ਕਾਂਗਰਸ ਤੋਂ ਉਧਾਰੇ ਲਿਆਂਦੇ ਗਏ ਲੋਕ ਨੇ, ਇਹ ਬੀਜੇਪੀ ਦਾ ਬੇੜਾ ਬੰਨੇ ਲਾਉਣ ਦੇ ਓਨੇ ਸਮਰੱਥ ਨਹੀਂ ਜਿੰਨੀ ਕਿ ਇਹਨਾਂ ਦੇ ਕੋਲੋਂ ਤਵੱਕੋ ਕੀਤੀ ਜਾ ਰਹੀ ਹੈ। ਤੇ ਆਖਰੀ ਗੱਲ ਉਦਾਹਰਨ ਦੇ ਤੌਰ ਦੇ ਉੱਤੇ ਅਸੀਂ ਇਸ ਵੇਲੇ ਯੂਕੇ ਦੇ ਵਿੱਚ ਰਹਿ ਕੇ ਇਹ ਗੱਲ ਜ਼ਰੂਰ ਮਹਿਸੂਸ ਕਰਦੇ ਹਾਂ ਪਿਛਲੇ ਕੁਝ ਦਿਨਾਂ ਤੋਂ ਜਦੋਂ ਤੋਂ ਯੂਕੇ ਦੇ ਵਿੱਚ ਆਏ ਹਾਂ ਕਿ ਇਹ ਗੋਰਿਆਂ ਦੇ ਦੇਸ਼ ਦੇ ਵਿੱਚ ਬਾਬੇ ਨਾਨਕ ਦੇ ਫਲਸਫੇ ਨੂੰ ਸਾਂਭਣ ਦੀਆਂ ਕੋਸ਼ਿਸ਼ਾਂ ਕਿਵੇਂ ਨੇ ਤੇ ਅਸੀਂ Punjabi ਜਿਹੜੇ ਕਿ Punjab ਦੇ ਵਿੱਚ ਹਰ ਰੋਜ਼ ਗੁਰਦੁਆਰਾ ਸਾਹਿਬਾਨ ਦੇ ਵਿੱਚ ਜਾ ਕੇ ਗੁਰਬਾਣੀ ਦਾ ਪ੍ਰਚਾਰ ਤੇ ਪ੍ਰਸਾਰ ਕਰਨ ਦੀਆਂ ਗੱਲਾਂ ਕਰਦੇ ਹਾਂ ਤੇ ਅਸੀਂ ਗੁਰਬਾਣੀ ਤੋਂ ਦੂਰ ਕਿਵੇਂ ਜਾ ਰਹੇ ਹਾਂ।
ਗੁਰਬਾਣੀ ਦੇ ਵੱਲੋਂ ਕਈਆਂ ਕਈਆਂ ਗੱਲਾਂ ਦੇ ਉੱਤੇ ਅਮਲ ਗੋਰੇ ਕਿਵੇਂ ਕਰ ਰਹੇ ਨੇ, ਕਿਉਂਕਿ ਉਹ ਕੁਦਰਤ ਦੀ ਕਦਰ ਕਰਦੇ ਨੇ, ਦਰਖਤਾਂ ਦਾ ਪਾਲਣ ਪੋਸ਼ਣ ਕਰਦੇ ਨੇ, ਵਾਤਾਵਰਨ ਵਿੱਚ ਜ਼ਹਿਰਾਂ ਨਹੀਂ ਘੋਲਦੇ, ਧਰਤੀ ਨੂੰ ਸਾਂਭ ਕੇ ਰੱਖਦੇ ਨੇ ਤੇ ਨਿਯਮ ਮੁਤਾਬਕ ਜ਼ਿੰਦਗੀ ਬਸਰ ਕਰਦੇ ਨੇ ਤੇ ਬਹੁਤੇ ਲੋਕ ਸਾਦਗੀ ਭਰਪੂਰ ਜ਼ਿੰਦਗੀ ਬਸਰ ਕਰਦੇ ਨੇ। ਜਦ ਕਿ Punjab ਦੇ ਵਿੱਚ ਦਰਖਤ ਨੂੰ ਵੱਢਣਾ, ਅੱਗਾਂ ਲਾਉਣਾ, ਪਾਣੀ ਦੇ ਸੋਮੇ ਪਲੀਤ ਕਰਨਾ, ਫੁਕਰੀਆਂ ਗੱਲਾਂ ਕਰਨੀਆਂ ਤੇ ਸਾਦੀ ਜ਼ਿੰਦਗੀ ਤੋਂ ਕੋਹਾਂ ਦੂਰੀ ਦਾ ਫਾਸਲਾ ਬਣਾ ਕੇ ਰੱਖਣਾ, ਕਦੇ-ਕਦੇ ਇਉਂ ਲੱਗਦਾ ਕਿ ਗੁਰੂ ਸਾਹਿਬਾਨ ਦੇ ਫਲਸਫੇ ਨੂੰ ਗੋਰਿਆਂ ਦੀ ਧਰਤੀ ਦੇ ਉੱਤੇ ਸਾਂਭਿਆ ਗਿਆ ਤੇ ਗੋਰਿਆਂ ਵੱਲੋਂ ਸਾਂਭਿਆ ਗਿਆ, ਜਦ ਕਿ ਪੰਜਾਬੀਆਂ ਦੇ ਵੱਲੋਂ, ਜੋ ਕਿ ਗੁਰੂ ਨਾਨਕ ਸਾਹਿਬ ਜੀ ਦੇ ਨਾਲ ਜੁੜੀ ਹੋਈ ਕੌਮ ਹੈ, ਇਹਨਾਂ ਦੇ ਵੱਲੋਂ ਦਰਕਿਨਾਰ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਆਜੋ ਆਪਾਂ ਜਿੱਥੋਂ ਵੀ ਚੰਗੀ ਚੀਜ਼, ਚੰਗਾ ਸੁਨੇਹਾ ਮਿਲੇ, ਉਹਨੂੰ ਜਜ਼ਬ ਕਰਕੇ, ਅਬਜ਼ਰਵ ਕਰਕੇ ਆਪਣੀ ਜ਼ਿੰਦਗੀ ਦੇ ਵਿੱਚ ਲਾਗੂ ਕਰਨ ਦੀ ਕੋਸ਼ਿਸ਼ ਕਰੀਏ। ਸੋ ਖਬਰਾਂ ਦੋਸਤੋ ਕਈ ਹੋਰ ਵੀ ਸਨ, ਪਰ ਜੋ ਵਕਤ ਦੀ ਘਾਟ ਹੈ ਇਹ ਰੁਕਣ ਦਾ ਇਸ਼ਾਰਾ ਕਰ ਰਹੀ ਹੈ।